ਸਤਿਕਾਰ ਕਰੀਏ ਆਪਾਂ ਖੇਡ ਕਬੱਡੀ ਦਾ।
ਚਲੋ, ਚਲੋ ਯਾਰ।
ਓ ਭਾਜੀ, ਇਹ ਦੋਨੇ ਟੀਮਾਂ ਕਰ ਦਈਏ, ਬਾਹਰ ਕੱਢ ਦਈਏ ਫਿਰ। ਮੈਚ ਘੰਟਾ ਸਟਾਰਟ ਕਰੋ ਯਾਰ।
ਓਕੇ, ਚਲੋ ਵੀਰਾ, ਵਿਸਲ ਵੱਜ ਗਈ ਹੈ ਜੀ। ਲਈਏ ਵੀਰ ਬਣ ਕੇ ਸੂਰਜ, ਇੱਕ ਸੂਰਜ ਮੇਰੇ ਲਾਗੇ ਆਣ ਕੇ ਬਹਿ ਗਿਆ ਤੇ ਦੂਸਰਾ ਸੂਰਜ ਹੌਲੀ ਹੌਲੀ ਆਪਣੇ ਘਰ ਨੂੰ ਤੁਰਿਆ ਜਾਂਦਾ ਹੈ। ਫਿਰ ਕਹਿਣਾ ਪੈਣਾ, ਆਹ ਜਿਹੜੇ ਪਰਛਾਵੇਂ ਆ ਨਾ, ਇਹ ਵੀ ਹੌਲੀ ਹੌਲੀ ਸੂਰਜ ਦੇ ਝੱਲੇ ਨੇ। ਫੂਕਾਂ ਮਾਰ ਕੇ ਦਰਦ ਨਹੀਂ ਜਾਣੇ, ਜ਼ਖਮ ਬੜੇ ਹੀ ਅੱਲੇ ਨੇ। ਪਾਰਸਾ ਸਾਂਝ ਸਾਹਾਂ ਦੀ ਵਾਲੇ, ਬਿਨਾਂ ਮਿਲੇ ਛੱਡ ਸੂਰਜਾ ਕੱਲੇ ਨੇ। ਵੀਰ ਬਣ ਕੇ ਜੇ ਸੂਰਜ ਡੁੱਬ ਗਿਆ ਤੇ ਸਾਰੇ ਕੱਲੇ ਕੱਲੇ ਲੱਗਣੇ ਆ। ਕਰੀਏ ਸ਼ੁਰੂਆਤ। ਲਓ, ਸਾਹਮਣੇ ਕਬੱਡੀ ਪਾਉਣ ਵਾਸਤੇ ਫਰਮਾਨ, ਇਹ ਦੇਖਾਂਗੇ। ਆਓ ਭਗਵਾਨਪੁਰੀਆ।
ਕੋਈ ਗੱਲ ਨਹੀਂ।
ਭਗਵਾਨਪੁਰੀਆ, ਬਹੁਤ ਵਧੀਆ ਵੀਰਾ, ਐਨ ਚੋਟੀ ਦੇ ਮੱਲ। ਸੋਹਣੀ ਆ ਗੱਲ ਕਿ ਗੱਲ ਗੱਲ ਤੇ ਭੜਥੂ ਪੈਂਦਾ ਏ ਕਰਦੀ, ਥੁੱਕ ਕੇ ਨਹੀਂ ਇਹ ਚੱਟਦਾ, ਜਹਾਂਗੀਰ ਦੀ ਹਵੇਲੀ ਜਿੱਡਾ ਦਿਲ ਜੱਟੀਏ ਨੀ ਲੈਂਡ ਲਾਰਡ ਜੱਟ ਦਾ। ਲਓ ਸਾਹਮਣੇ ਕਬੱਡੀ ਪਾਉਣ ਵਾਸਤੇ ਜੰਗਲਾ ਭਵਾਨੀ ਦਾ ਇਹ ਦੀਪੂ ਭਲਵਾਨ ਹੈ। ਬਹੁਤ ਵਧੀਆ ਖੇਡ ਹੈ, ਬਹੁਤ ਵਧੀਆ ਰੇਡ ਆ। ਉਧਰ ਸਾਹਮਣੇ ਦੇਖਾਂਗੇ ਫਰਮਾਨ, ਇਹ ਸ਼ਕਰਪੁਰੀਆ ਹੈ, ਇਹ ਸ਼ਕਰਪੁਰੀਆ ਫਰਮਾਨ ਗੁੱਜਰ ਤੇ ਦੂਜੇ ਪਾਸੇ ਦੀਪੂ ਭਲਵਾਨ। ਦੀਪੂ ਭਲਵਾਨ ਹਿੰਡ ਤੇ ਆ ਗਿਆ ਚੰਦਰਿਆ, ਰੌਲਾ ਤੇ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਜਾ ਕੇ ਕਹਿ ਦਿਓ ਵੈਲੀ ਨੂੰ, ਗੱਭਰੂ ਹਿੱਕ ਤਣ ਗਿਆ ਏ। ਇਧਰਲੇ ਪਾਸੇ ਜੱਗਿਆ, ਉਹ ਗੱਗਿਆ, ਉਹ ਕਾਕੇ ਭਲਵਾਨ ਦੇ 31 ਮੋੜਨੇ ਪੈਣੇ ਐ। 21 ਦੇ 31 ਜਦੋਂ ਆਉਣ ਮੋੜਨੇ, ਫੇਰ ਬੰਦਾ ਸਿੱਖਦਾ ਰਿਕਾਰਡ ਤੋੜਨੇ। ਲਓ ਸਾਹਮਣੇ ਦੇਖਾਂਗੇ ਕੌਣ ਕਿਹੜੇ ਪਾਸੇ ਲੱਗਦਾ ਹੈ, ਕੌਣ ਜੱਫਾ ਲੱਗਦਾ, ਕੌਣ ਪੱਟੀ ਲੱਗਦਾ, ਕੌਣ ਲੱਤੀ ਲੱਗਦਾ, ਸਮਾਂ ਦੱਸੇਗਾ। ਯਾਰ ਆਹ ਵੀਰ ਸਾਰੇ ਜਣੇ ਭਰਾ ਬਣ ਕੇ ਇੱਧਰ ਆ ਜਾਓ। ਆ ਜਿੱਥੇ ਕਲੀ ਦੀ ਲਾਈਨ ਆ, ਉੱਧਰ ਸਾਰੇ ਜਣੇ ਬਾਹਰ ਆਓ।
ਅਗਲੀ ਟੀਮ।
ਵਾਹਿਗੁਰੂ। ਮਾਂ ਬੋਲੀ ਪੰਜਾਬੀ ਦਾ ਸਤਿਕਾਰ ਸਾਡੇ ਭਰਾ ਦੇ ਵੱਲੋਂ ਬਹੁਤ ਵੱਡਾ ਪੁੱਜਿਆ। ਇੱਧਰ ਗੁਰੂ ਕੀਆਂ ਖਾਲਸਾਈ ਫੌਜਾਂ।
ਬਾਕੀ ਬੰਦੇ ਵਾਲਾ ਕੰਮ ਕਰੋ, ਕਿਸੇ ਨੇ ਕੋਈ ਗਲਤ ਹਰਕਤ ਕੀਤੀ ਤੇ ਕੁੱਟ ਪਾੜ ਕੇ ਹੱਥ ਫੜਾ ਦਾਂਗੇ। ਨਹੀਂ, ਸਿੱਧੀ ਗੱਲ ਹੈ ਇਹ ਜਿਹੜੀ। ਹਾਂਜੀ।
ਅਗਲੀ ਟੀਮਾਂ ਦੋ।
ਅਗਲੀ ਵੀਰੇ ਕਰੋ ਭਾਈ, ਨਾ ਕਰੋ।
ਗੁਰੂ ਕੀਆਂ ਲਾਡਲੀਆਂ ਫੌਜਾਂ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਜਦੋਂ ਆਪਾਂ ਦਮਦਮੀ ਟਕਸਾਲ ਦੀ ਗੱਲ ਕਰ, ਮਾਹੌਲ ਪੰਜਾਬ ਦਾ ਕਰੇ ਵੈਰੀ, ਬਲਵੰਤ ਸਿੰਘਾ ਉਹ ਹੋਵੇਗਾ ਬਲੀ ਕਿੱਡਾ, ਜਿਸ ਦੀ ਫੋਟੋ ਤੋਂ ਹਾਲੇ ਵੀ ਡਰੇ ਵੈਰੀ। ਉਹ ਜਾਂਦਾ ਹੈ, ਸਾਹਮਣੇ ਦੇਖਾਂਗੇ ਗੁੱਜਰਾਂ ਦੇ ਲੱਗਣਾ ਜੀ।
ਭੱਜ گیا تے اوہدا ہونا۔ اوہدی اک ریڈ تے 500 لگ گیا جی۔ اک پاسے دیکھاں گے دیپو پہلوان تے دوجے پاسے آہ ٹکر ہو گئی شیراں دی۔ تے گری کھڑ کے ویکھو کل زمانہ، کپ اوہیو جتن گے جنہاں دے ڈولیاں پٹاں وچ جاناں۔ دیپو۔ بہت ودھیا۔ بگا سننا ضرور اے اک واری کہ بول۔ ایہہ چیز نوں ماڑا دھیان چ رکھنا اے۔ لو سامنے کبڈی پاؤن واسطے بنٹی پہلوان ہارنیا پنڈ والا۔ آہ 1000 روپے والی ریڈ پے گئی آ ویرا۔ لو سامنے 1000 روپے والی ریڈ، ایہہ بنٹی پہلوان ہارنیا پنڈ والے دی۔ لو پنڈ سٹھیالی، سٹھیالی ਦੇ ਲਾਗੇ ਗੱਭਰੂ ਦਾ ਨਾਮ ਬੰਟੀ ਤੇ ਪਿੰਡ ਹਾਰਨੀਆ। محنت لا ਕੇ ਸਿੱਖੀ ਇਹਨੇ ਕਿਵੇਂ ਹੈ ਰੇਡਾਂ ਮਾਰਨੀਆਂ। ਲਓ 1000।
ਪਿੰਡ 'ਚ
ਰੇਡਰ ਤੇ ਵੀਰ ਜੀ।
ਨਾ ਮਨਾਉਂਦੀ।
ਰੇਡ ਪਾ ਗਿਆ।
ਪਿੰਡ 'ਚ ਟੈਨਸ਼ਨ ਹੀ ਨਹੀਂ।
ਦੱਸ ਦੋ,
ਪਾਤੀ ਰੇਡ
ਜੀ ਓਏ।
ਆਹੋ, ਵਧੀਆ, ਵਧੀਆ।
ਦੇਖਿਆ ਜੀ? ਹੁਣੇ ਹੁਣੇ।
ਘੈਂਟ ਜੀ, ਘੈਂਟ, ਘੈਂਟ ਜੀ।
ਹੁਣ ਪਾਈ ਰੇਡ।
ਆਏ ਪੰਜਾਬ ਸਰਕਾਰ ਨੂੰ ਪਾ ਦਿਓ।
ਤੇ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਚੱਕ ਸ਼ਰੀਫ ਦੇ ਅੰਕ ਨੇ 29।
ਤੇ ਲਾਈਵ ਜੀ ਉਹ।
ਕੋਈ ਗੱਲ ਨਹੀਂ, ਫਿਰ ਕੀ ਆ? ਗਲਤ ਹੈ?
ਨਹੀਂ, ਗਲਤ।
ਫੇਰ ਸੱਚ।
ਬਾਹਰ ਭੇਜਣੀ, ਬਾਹਰ ਭੇਜਣੀ। ਮੈਂ ਬਾਹਰ ਭੇਜਣੀ, ਬਾਹਰ ਚੱਲ ਜਾਏਗੀ। ਹੈਂ?
ਭਾਈ ਇੱਥੇ ਆ ਜੇ।
ਹੈਂ?
ਸਾਰੀ ਸੇਵਾ।
ਕਰਵਾ ਦੇਣੇ, ਕਰਵਾ ਦੇਣੇ।
ਹੱਥ ਬੰਨ੍ਹ ਕੇ ਬੇਨਤੀ ਆ।
ਜੀ। ਏਕਮਾ, ਉਹ ਝੋਟਿਆ ਵਾਹ। ਗੁੱਗੂ ਭਾਗੋ ਵਾਲੀਆ, ਗੁੱਗੂ ਪਹਿਲਵਾਨ ਕਰ ਫਤਿਹ ਸਾਂਝੀ ਮੱਲਾ। ਭਾਗੋਵਾਲ ਦੇ ਖੇਡ ਮੇਲੇ ਤੇ ਆਹ ਚੋਬਰ ਨੂੰ ਮੇਰੇ ਪੰਜਾਬੀ ਵੀਰੋ 3604। ਯਾਰ ਵੀਰ ਬਣ ਕੇ ਕਰ ਦਿਓ ਗਰਾਊਂਡ ਖਾਲੀ ਭਰਾ ਮੇਰਿਓ। ਸਾਰੇ ਜਣੇ ਸਮਝਦੇ ਆ ਕਿ ਕਮੈਂਟਰ ਦੇ ਹੱਥ ਵਿੱਚ ਸਭ ਕੁਝ ਹੋਣਾ। ਮੈਂ ਤਰਲੇ ਮਾਰੀ ਜਾਂਦਾ, ਮੇਰੀ ਕਿਹਨੇ ਮੰਨਣੀ ਯਾਰ? ਵੀਰ ਬਣ ਕੇ ਕਰੋ ਗਰਾਊਂਡ ਖਾਲੀ।